ਕਰਾਂਗੇ ਪੰਜਾਬ ਸਟੇਟ, ਸਿੱਕਮ ਸਟੇਟ ਤੇ ਨਾਗਾਲੈਂਡ ਸਟੇਟ ਦੀਆਂ ਲੋਟਰੀਆਂ ਬਾਰੇ। ਸਭ ਤੋਂ ਪਹਿਲਾਂ ਆਪਾਂ ਪੰਜਾਬ ਸਟੇਟ ਦੀ ਲੋਟਰੀ ਬਾਰੇ ਗੱਲ ਕਰਦੇ ਹਾਂ। ਪੰਜਾਬ ਸਟੇਟ ਦੀ ਇੱਕ ਵੀਹ ਰੁਪਏ ਵਾਲੀ ਲੋਟਰੀ ਆ, ਜਿਹਦਾ ਕਿ ਡਰਾ ਸਤਾਈ ਤਰੀਕ ਨੂੰ ਨਿਕਲਣ ਜਾ ਰਿਹਾ। ਵੀਹ ਰੁਪਏ 'ਚ ਗਿਆਰਾਂ ਲੱਖ ਰੁਪਏ ਦਾ ਇਨਾਮ ਆ ਤੇ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਛੋਟੇ ਪ੍ਰਾਈਜ਼ ਆ। ਵੀਹ ਹਜ਼ਾਰ ਤੋਂ ਉੱਪਰ ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੀ ਸਕੀਮ ਆ, ਉਹ ਚਾਰ ਲੱਖ ਟਿਕਟਾਂ ਚੋਂ ਇਨਾਮ ਨਿਕਲਣੇ ਆ ਤੇ ਪੰਜ ਸੀਰੀਜ਼ ਆ। ਦੂਸਰੀ ਲੋਟਰੀ ਹੈਗੀ ਜੀ ਪੰਜਾਬ ਸਟੇਟ ਦੀ ਪੰਜਾਹ ਰੁਪਏ। ਇਹ ਡੇਲੀ ਲੋਟਰੀ ਨਿਕਲਦੀ ਆ ਤੇ ਸ਼ਾਮ ਨੂੰ ਛੇ ਵਜੇ ਡਰਾ ਹੁੰਦਾ ਆ। ਟਿਕਟ ਦੀ ਕੀਮਤ ਹੈਗੀ ਜੀ ਪੰਜਾਹ ਰੁਪਏ। ਪਹਿਲਾਂ ਜਿਹੜੀ ਸਕੀਮ ਹੁੰਦੀ ਸੀਗੀ, ਉਹ ਪੰਜ ਲੱਖ ਟਿਕਟਾਂ ਚੋਂ ਇਨਾਮ ਨਿਕਲਦਾ ਸੀਗਾ। ਸਰਕਾਰ ਨੇ ਇਸ ਵਾਰ ਜਿਹੜੀਆਂ ਟਿਕਟਾਂ ਘਟਾਤੀਆਂ, ਢਾਈ ਲੱਖ ਦੀ ਸਕੀਮ ਕਰਤੀ ਆ ਤੇ ਪੰਜ ਸੀਰੀਜ਼ ਆ। ਹਰੇਕ ਸੀਰੀਜ਼ ਵਿੱਚ ਪੰਜਾਹ ਹਜ਼ਾਰ ਟਿਕਟ ਛਪਦੀ ਆ ਤੇ ਸ਼ਾਮ ਨੂੰ ਛੇ ਵਜੇ ਡਰਾ ਹੁੰਦਾ। ਪਹਿਲਾ ਪ੍ਰਾਈਜ਼ ਪੱਚੀ ਲੱਖ ਰੁਪਏ ਦਾ ਹੁੰਦਾ ਤੇ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਛੋਟੇ ਪ੍ਰਾਈਜ਼ ਹੁੰਦੇ ਆ। ਤੇ ਤੀਸਰੀ ਲੋਟਰੀ ਹੈਗੀ ਜੀ ਪੰਜਾਬ ਸਰਕਾਰ ਦੀ, ਇਹ ਵੀ ਆ ਸੌ ਰੁਪਏ ਮੰਥਲੀ ਲੋਟਰੀ। ਇਹਦਾ ਜਿਹੜਾ ਡਰਾ ਆ ਤੇਰਾਂ ਤਰੀਕ ਨੂੰ ਨਿਕਲਣ ਜਾ ਰਿਹਾ ਤੇ ਸ਼ਾਮ ਨੂੰ ਸੱਤ ਵਜੇ ਡਰਾ ਨਿਕਲਣਾ। ਸੌ ਰੁਪਏ 'ਚ ਪੰਤਾਲੀ ਲੱਖ ਰੁਪਏ ਦਾ ਇਨਾਮ ਆ। ਦੂਸਰਾ ਹੈਗਾ ਜੀ ਪੰਜ ਲੱਖ ਦਾ ਤੇ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਛੋਟੇ ਪ੍ਰਾਈਜ਼ ਆ। ਤਿੰਨ ਸੀਰੀਜ਼ਾਂ ਵਿੱਚ ਅਵੇਲੇਬਲ ਟਿਕਟ A, B, C। ਹਰੇਕ ਸੀਰੀਜ਼ ਵਿੱਚ ਅੱਸੀ ਹਜ਼ਾਰ ਟਿਕਟ ਛਪੀ ਆ। ਟੋਟਲ ਜਿਹੜੀ ਸਕੀਮ ਆ, ਦੋ ਲੱਖ ਚਾਲੀ ਹਜ਼ਾਰ ਟਿਕਟਾਂ ਚੋਂ ਇਨਾਮ ਨਿਕਲਣਾ। ਇਹਦਾ ਜਿਹੜਾ ਪਿਛਲਾ ਡਰਾ ਹੋ ਗਿਆ ਸੀਗਾ, ਉਹ ਅਨਸੋਲਡ ਟਿਕਟਾਂ ਚੋਂ ਆਇਆ ਸੀਗਾ। ਉਹ ਤੋਂ ਜਿਹੜਾ ਪਿਛਲਾ ਡਰਾ ਹੋ ਗਿਆ ਸੀਗਾ, ਦੋਨੇ ਵਿਕੀਆਂ ਟਿਕਟਾਂ ਚੋਂ ਆਏ ਸੀਗੇ, ਪੰਤਾਲੀ ਲੱਖ ਦਾ ਤੇ ਪੰਜ ਲੱਖ ਰੁਪਏ ਦਾ। ਇਹ ਲੋਟਰੀ ਗਰੰਟਡ ਨਹੀਂ ਹੈਗੀ, ਪੰਜਾਬ ਸਰਕਾਰ ਦੀ ਇਹ ਲੋਟਰੀ ਆ। ਦੋ ਲੱਖ ਚਾਲੀ ਹਜ਼ਾਰ ਟਿਕਟਾਂ ਚੋਂ ਇਨਾਮ ਨਿਕਲਦਾ। ਰਿਜ਼ਲਟ ਜਿਹੜਾ ਆ ਤੇਰਾਂ ਤਰੀਕ ਨੂੰ ਨਿਕਲਣ ਜਾ ਰਿਹਾ। ਸੌ ਰੁਪਏ ਚ ਪੰਤਾਲੀ ਲੱਖ ਰੁਪਏ ਦਾ ਜਿੱਤਣ ਦਾ ਮੌਕਾ ਤੁਹਾਡੇ ਕੋਲ। ਇਹ ਲੋਟਰੀ ਗਰੰਟਡ ਨਹੀਂ ਹੈਗੀ, ਅਨਸੋਲਡ ਵੀ ਜਾ ਸਕਦਾ, ਵਿਕੀਆਂ ਟਿਕਟਾਂ ਚੋਂ ਵੀ ਆ ਸਕਦਾ। ਚੌਥੀ ਲੋਟਰੀ ਹੈਗੀ ਜੀ ਪੰਜਾਬ ਸਰਕਾਰ ਦੀ ਦੋ ਸੌ ਮੰਥਲੀ ਲੋਟਰੀ, ਜਿਹੜਾ ਤਿੰਨ ਜਨਵਰੀ ਨੂੰ ਡਰਾ ਹੋ ਕੇ ਜਿਹੜਾ ਸੀਗਾ, ਇਹਨਾਂ ਨੂੰ ਲੱਗਾ ਸੀਗਾ ਜੀ ਪ੍ਰਾਈਜ਼ ਡੇਢ ਕਰੋੜ ਰੁਪਏ ਦਾ। ਗੁਰਦਾਸਪੁਰ ਚ ਲੱਗਾ ਸੀਗਾ ਪਹਿਲਾ ਪ੍ਰਾਈਜ਼। ਦੂਸਰਾ ਦਸ ਲੱਖ ਦਾ ਸੀਗਾ, ਉਹ ਲੱਗਾ ਸੀਗਾ ਜੀ ਲੁਧਿਆਣੇ ਗਾਂਧੀ ਬ੍ਰਦਰ ਲੋਟਰੀ। ਤੀਸਰਾ ਪੰਜ ਲੱਖ ਦਾ ਸੀਗਾ, ਉਹ ਲੱਗਾ ਸੀਗਾ ਜੀ ਖੰਨੇ। ਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਪ੍ਰਾਈਜ਼ ਹੁੰਦੇ ਆ, ਛੋਟੇ ਪ੍ਰਾਈਜ਼। ਤੇ ਪੰਜਾਬ ਸਰਕਾਰ ਦੀ ਲੋਟਰੀ ਆ। ਸੱਤ ਫਰਵਰੀ ਨੂੰ ਡਰਾ ਨਿਕਲਣ ਜਾ ਰਿਹਾ ਤੇ ਸ਼ਾਮ ਨੂੰ ਛੇ ਵਜੇ ਡਰਾ ਨਿਕਲਣਾ। ਪੰਜ ਲੱਖ ਦੀ ਸਕੀਮ ਹੁੰਦੀ ਆ। ਪਹਿਲਾ ਪ੍ਰਾਈਜ਼ ਵਿਕੀਆਂ ਟਿਕਟਾਂ ਚੋਂ ਆਉਣਾ। ਜਿੰਨੀ ਸਰਕਾਰ ਦੀ ਟਿਕਟ ਵਿਕੀ, ਉਹਦੇ ਵਿੱਚੋਂ ਇਨਾਮ ਕੱਢੇ ਜਾਣੇ, ਚਾਹੇ ਦੋ ਲੱਖ ਵਿਕੇ, ਚਾਹੇ ਪੰਜਾਹ ਹਜ਼ਾਰ ਟਿਕਟ ਵਿਕੇ। ਪਹਿਲਾ ਪ੍ਰਾਈਜ਼ ਗਰੰਟਡ ਹੁੰਦਾ, ਵਿਕੀਆਂ ਟਿਕਟਾਂ ਚੋਂ ਆਉਣਾ। ਜੇ ਤੁਹਾਨੂੰ ਕੋਈ ਡਾਊਟ ਹੁੰਦਾ, ਤੁਸੀਂ ਲੁਧਿਆਣੇ ਜਾ ਕੇ ਖੁਦ ਵੀ ਮਸ਼ੀਨ ਘੁਮਾ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਦੀ ਲੋਹੜੀ ਬੰਪਰ ਬਾਰੇ। ਲੋਹੜੀ ਬੰਪਰ ਦਾ ਜਿਹੜਾ ਡਰਾ ਆ, ਸਤਾਰਾਂ ਜਨਵਰੀ ਨਿਕਲਣ ਜਾ ਰਿਹਾ ਤੇ ਸ਼ਾਮ ਨੂੰ ਛੇ ਵਜੇ ਡਰਾ ਨਿਕਲਣਾ। ਟਿਕਟ ਦੀ ਕੀਮਤ ਹੈ ਜੀ ਪੰਜ ਸੌ ਰੁਪਇਆ। ਪੰਜ ਸੌ ਚ ਦਸ ਕਰੋੜ ਰੁਪਏ ਦਾ ਇਨਾਮ ਹੈ, ਗਰੰਟਡ ਟੂ ਪਬਲਿਕ ਆ। ਜਿੰਨੀ ਸਰਕਾਰ ਦੀ ਟਿਕਟ ਵਿਕੀ, ਇਨਾਮ ਉਹਦੇ ਵਿੱਚੋਂ ਕੱਢੇ ਜਾਣਾ। ਸੋਲਾਂ ਲੱਖ ਦੀ ਸਕੀਮ ਆ, ਦੋ ਸੀਰੀਜ਼ ਆ, A ਔਰ B। ਅੱਠ ਲੱਖ A ਚ ਆ ਤੇ ਅੱਠ ਲੱਖ B ਚ ਆ। ਦੂਸਰਾ ਇੱਕ ਕਰੋੜ ਦਾ ਪ੍ਰਾਈਜ਼ ਆ, ਤੀਸਰਾ ਪੰਜਾਹ ਲੱਖ ਦਾ, ਚੌਥਾ ਇਨਾਮ ਜਿਹੜਾ ਆ ਉਹ ਦਸ ਲੱਖ ਦੇ ਅੱਠ ਆ ਤੇ ਪੰਜ ਲੱਖ ਦੇ ਵੀ ਅੱਠ ਪ੍ਰਾਈਜ਼ ਆ, ਜਿਹੜਾ ਪੰਜਵਾਂ ਪ੍ਰਾਈਜ਼ ਆ। ਤੇ ਹੋਰ ਵੀ ਬਹੁਤ ਸਾਰੇ ਵਿੱਚ ਛੋਟੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਦਸ ਕਰੋੜ ਦਾ ਵਿਕੀਆਂ ਟਿਕਟਾਂ ਚੋਂ ਆਉਣਾ। ਦੋ ਸੀਰੀਜ਼ ਆਇਆ, A ਔਰ B, ਅੱਠ ਲੱਖ A ਚ ਆ ਤੇ ਅੱਠ ਲੱਖ B ਚ ਆ। ਜੇ ਤੁਹਾਨੂੰ ਕੋਈ ਡਾਊਟ ਹੁੰਦਾ, ਤੁਸੀਂ ਲੁਧਿਆਣੇ ਜਾ ਕੇ ਖੁਦ ਵੀ ਮਸ਼ੀਨ ਘੁਮਾ ਸਕਦੇ ਆ ਤੇ ਮਸ਼ੀਨ ਦੀ ਸੈਟਿੰਗ ਕੀਤੀ ਹੋਈ ਤਾਂ ਤੁਸੀਂ ਖੁਦ ਵੀ ਜਾ ਕੇ ਲੁਧਿਆਣੇ ਮਸ਼ੀਨ ਘੁਮਾ ਸਕਦੇ ਹੋ। ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ, ਇਸ ਕਰਕੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਗੱਲ ਕਰਾਂਗੇ ਮਹਾਸ਼ਿਵਰਾਤਰੀ ਬੰਪਰ ਬਾਰੇ। ਮਹਾਸ਼ਿਵਰਾਤਰੀ ਦਾ ਜਿਹੜਾ ਡਰਾ ਆ, ਉਹ ਇੱਕੀ ਫਰਵਰੀ ਨਿਕਲਣ ਜਾ ਰਿਹਾ ਤੇ ਸ਼ਾਮ ਨੂੰ ਛੇ ਵਜੇ ਡਰਾ ਨਿਕਲਣਾ। ਟਿਕਟ ਦੀ ਕੀਮਤ ਹੈ ਜੀ ਪੰਜ ਸੌ ਰੁਪਏ ਚ। ਪੰਜ ਸੌ ਤਿੰਨ ਕਰੋੜ ਰੁਪਏ ਦਾ ਇਨਾਮ ਦੇ ਜਾ ਰਹੀ ਹੈ।
ਨਾਗਾਲੈਂਡ ਸਟੇਟ ਤੇ ਹੋਰ ਵੀ ਬਹੁਤ ਸਾਰੇ ਵਿੱਚ ਛੋਟੇ ਪ੍ਰਾਈਜ਼ ਆ, ਦਸ ਲੱਖ ਦਾ, ਪੰਜ ਲੱਖ ਦਾ। ਟੋਟਲ ਜਿਹੜੀ ਸਕੀਮ ਆ, ਉਹ ਛੇ ਲੱਖ ਟਿਕਟਾਂ ਚੋਂ ਇਨਾਮ ਨਿਕਲਣਾ। ਪਹਿਲਾ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ ਚੋਂ ਆਉਣਾ, ਚਾਹੇ ਦੋ ਲੱਖ ਵਿਕੇ, ਚਾਹੇ ਪੰਜਾਹ ਹਜ਼ਾਰ ਟਿਕਟ ਵਿਕੇ। ਤੇ ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ। ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ Like, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡਾ ਜੇ ਪਿਆਰ ਮੈਨੂੰ ਮਿਲੂਗਾ ਤੇ ਮੈਂ ਤੁਹਾਨੂੰ ਵੀਡੀਓ, ਰਿਜ਼ਲਟ, ਕਿੱਥੇ ਪ੍ਰਾਈਜ਼ ਲੱਗੇ, ਸਾਰੀ ਲੋਟਰੀ ਦੀ ਅਪਡੇਟ ਦਿਆ ਕਰਾਂਗਾ। ਧੰਨਵਾਦ।